ਹਾਂਜੀ, ਅੱਜ ਤੁਹਾਨੂੰ ਦੱਸਦੇ ਹਾਂ ਅਸੀਂ ਕੈਨੇਡਾ ਵਿੱਚ ਕੱਪੜੇ ਕਿਵੇਂ ਧੋਂਦੇ ਆ। ਤਾਂ ਇਹ ਸਾਡੇ ਕੱਪੜੇ ਆ। ਤਾਂ ਇਹ ਦੋ ਮਸ਼ੀਨਾਂ ਇੱਧਰ, ਜ਼ਿਆਦਾ ਜੇ ਕੱਪੜੇ ਆ ਤਾਂ ਇਹ 'ਚ ਪਾ ਦਈਦੇ ਆ, ਜੇ ਥੋੜੇ ਆ ਤਾਂ ਇਹਦੇ ਵਿੱਚ। ਇੱਥੇ ਤੁਸੀਂ ਦੇਖ ਸਕਦੇ ਆ 4 ਕੁਆਇਨ, ਮਤਲਬ $4 ਪਾਉਣੇ ਪੈਂਦੇ ਆ। ਇਹ 'ਚ 25 25 ਸੈਂਟ ਦੇ ਕੁਆਇਨ ਪਾਉਣੇ ਪੈਂਦੇ ਆ। $1 ਦਾ ਵੀ ਪਾ ਸਕਦੇ ਆ ਤੇ 25 ਸੈਂਟ ਦਾ ਵੀ ਪਾ ਸਕਦੇ ਆ। ਤਾਂ ਇਹ ਅੱਧੇ ਘੰਟੇ ਲਈ ਘੁੰਮਦੀ ਹੈ ਮਸ਼ੀਨ। ਤਾਂ ਇਹ 'ਚ ਜਿਹੜੇ $6 ਪਾਉਣੇ ਪੈਂਦੇ ਨੇ, ਇਹ ਵੀ ਅੱਧੇ ਘੰਟੇ ਲਈ ਘੁੰਮਦੀ ਆ। ਤਾਂ ਜਦੋਂ ਇਹ ਅੱਧਾ ਘੰਟਾ ਇਸ 'ਚ ਧੋਤੇ ਜਾਂਦੇ ਨੇ, ਤਾਂ ਪਹਿਲਾਂ ਇਹ ਵੀ ਚੈੱਕ ਕਰ ਸਕਦੇ ਹਾਂ ਕਿ ਇੱਥੇ ਕੀ ਆਪਾਂ ਲਿਕੁਇਡ, ਜੋ ਵੀ ਆਪਣੇ ਕੋਲ ਸਰਫ ਹੈ ਜਾਂ ਜੋ ਵੀ ਆਪਣੇ ਕੋਲ ਲਿਕੁਇਡ ਹੈ ਕੱਪੜੇ ਧੋਣ ਵਾਲਾ, ਉਹ ਉਹਦੇ ਵਿੱਚ ਪਾ ਦਿਆਂਗੇ। ਤੇ ਦੂਜਾ ਜਿਹੜਾ ਫਿਰ ਤੁਸੀਂ ਦੇਖ ਸਕਦੇ ਆ, ਇਹ ਸੁਕਾਉਣ ਵਾਲੀ ਆ। ਇਹਦੇ ਵਿੱਚ ਜਿਹੜਾ ਇੱਥੇ ਦੇਖ ਸਕਦੇ ਆ ਤੁਸੀਂ, 25 ਸੈਂਟ ਨਾਲ ਇਹ 5 ਮਿੰਟ ਘੁੰਮਦੀ ਆ। ਤਾਂ ਇਹ 'ਚ ਜੇ ਆਪਾਂ ਪਾ ਦਿੰਨੇ ਆਂਗੇ $2, ਤਾਂ ਇਹ ਅੱਧਾ ਘੰਟਾ ਘੁੰਮਦੀ ਆ। ਤਾਂ ਇਦਾਂ ਹੀ ਆ, ਪਰ ਕੁਛ ਜਿਹੜੇ ਆਪਾਂ ਜਿੱਥੇ ਰਹਿੰਦੇ ਆ, ਉਹ ਲਾਂਡਰੀ ਨਾਲ ਵੀ ਦੇ ਦਿੰਦੇ ਆ, ਮਸ਼ੀਨਾਂ ਹੁੰਦੀਆਂ ਉਹਨਾਂ ਕੋਲ, ਤਾਂ ਉੱਥੇ ਘਰੇ ਹੀ ਕੱਪੜੇ ਧੋ ਲਈਦੇ ਆ। ਪਰ ਜ਼ਿਆਦਾਤਰ ਆ ਜਿਹੜੇ ਲੋਕ ਆ, ਉਹ ਇਹਨਾਂ ਵਿੱਚ ਹੀ ਆਪਦੇ ਕੱਪੜੇ ਧੋਂਦੇ ਆ। ਤਾਂ ਜਦੋਂ ਮਤਲਬ ਹਫਤਾ ਹੋ ਜਾਂਦਾ ਤਾਂ ਉਦੋਂ ਅਸੀਂ ਸਾਰੇ ਇਕੱਠੇ ਕੱਪੜੇ ਧੋਂਦੇ ਆ। ਅਸੀਂ ਚਾਰ ਜਣੇ ਰਹਿੰਦੇ ਆ, ਚਾਰੇ ਇਕੱਠੇ ਕੱਪੜੇ ਧੋਂਦੇ ਆ। ਹਫਤੇ ਤੋਂ ਇੱਕ ਜਣੇ ਦੀ ਵਾਰੀ ਹੁੰਦੀ ਆ, ਤਾਂ ਮਹੀਨੇ 'ਚ ਇੱਕ ਜਣੇ ਦੀ ਜਿਹੜੀ ਵਾਰੀ ਆਉਂਦੀ ਆ। ਤਾਂ ਦੂਜਾ ਜਿਹੜਾ ਇਹ ਆ ਕਿ ਚੈੱਕ ਕਰ ਸਕਦੇ ਆ, ਇਹ 'ਚ ਕੋਇਨ ਪਾ, ਆਪਣਾ ਨੋਟ ਪਾ ਸਕਦੇ ਆ। ਇੱਧਰ ਆ ਜਿਹੜੇ ਸਿੱਕੇ ਪਾ ਸਕਦੇ ਆ, ਤਾਂ ਉਹ ਜਿਹੜੀ ਆ 25 25 ਸੈਂਟ ਦੇ ਇੱਥੇ ਕੋਇਨ ਕੱਢ ਦਿੰਦਾ ਹੈ, ਸਿੱਕੇ ਕੱਢ ਦਿੰਦਾ, ਜਿਹੜੇ ਆਪਾਂ ਇਹਦੇ ਵਿੱਚ ਯੂਜ਼ ਕਰ ਸਕਦੇ ਹਾਂ। ਹਾਂ, ਇਹੀ ਆ। ਇੱਥੇ ਕੋਈ ਆਪਾਂ ਥਾਪੇ ਵਗੈਰਾ ਤਾਂ ਯੂਜ਼ ਨਹੀਂ ਕਰਦੇ। ਥੋੜੇ ਬਹੁਤੇ ਕੱਪੜੇ ਆ ਜਿਹੜੇ ਉਹ ਘਰੇ ਵੀ ਵਾਸ਼ਰੂਮ 'ਚ ਵੀ ਧੋ ਲੈਂਦੇ ਆ, ਜਰਾਬਾਂ ਵਗੈਰਾ।